ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Ravneet Bittu ਨੂੰ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ, ਨਵੇਂ ਬਣੇ ਕੇਂਦਰੀ ਮੰਤਰੀ ਅਤੇ ਰਾਜ ਸਭਾ ਦੇ ਮੈਂਬਰ ਰਾਜਸਥਾਨ ਤੋਂ Ravneet Bittu ਨੇ ਲੇਕਿਨ ਆਪਣੇ ਵਿਵਾਦਿਤ ਬਿਆਨਾਂ ਦੇ ਕਾਰਨ, ਕਿਉਂਕਿ Ravneet Bittu ਵੀ ਹੁਣ ਇਸੇ ਤਰ੍ਹਾਂ ਅਵਾ ਤਵਾ ਬੋਲਦੇ ਰਹਿੰਦੇ ਨੇ ਜਿਸ ਤਰ੍ਹਾਂ ਨਵੀਂ ਬਣੀ ਸਾਂਸਦ ਕੰਗਨਾ ਰਣੌਤ ਫਿਲਮੀ ਅਦਾਕਾਰਾ ਬੋਲਦੀ ਰਹਿੰਦੀ ਹੈ। ਬਿੱਟੂ ਦੇ ਬਿਆਨਾਂ ਉੱਤੇ ਹੋ ਗਈ ਬੜੀ ਵੱਡੀ ਕਾਰਵਾਈ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਰਾਹੁਲ ਗਾਂਧੀ ਅਮਰੀਕਾ ਦੇ ਦੌਰੇ ਤੇ ਸੀ, ਉਹਨਾਂ ਨੇ ਸਿੱਖਾਂ ਦੇ ਪ੍ਰਤੀ ਹਮਦਰਦੀ ਜਤਾਈ ਸੀ ਕਿ ਆਉਣ ਵਾਲਿਆਂ ਸਮਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਵੱਲੋਂ ਪੰਜਾਬ ਦੇ ਵਿੱਚੋਂ ਨਹੀਂ ਲੇਕਿਨ ਪੂਰੇ ਭਾਰਤ ਦੇ ਵਿੱਚੋਂ ਸਾਰੇ ਧਰਮ ਜਿਹੜੇ ਨੇ ਉਹ ਬੰਦ ਕਰ ਦਿੱਤੇ ਜਾਣਗੇ, ਉਹਨਾਂ ਨੂੰ ਢਾਹ ਲੱਗੇਗੀ, ਰੋਕਿਆ ਜਾਵੇਗਾ। ਇਸ ਤਰ੍ਹਾਂ ਦੀ ਗੱਲ ਕੀਤੀ ਸੀ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਤੋਂ ਬਾਅਦ ਲਗਾਤਾਰ ਭਾਰਤੀ ਜਨਤਾ ਪਾਰਟੀ ਰਾਹੁਲ ਗਾਂਧੀ ਨੂੰ ਜਿਹੜਾ ਹੈ ਕੋਰਟ ਦੇ ਵਿੱਚ ਘਸੀਟਣ ਦੀ ਗੱਲ ਕਰ ਰਹੀ ਹੈ। ਇੱਧਰ ਨਵੇਂ ਬਣੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਪੰਜਾਬ, ਜਿਹੜੇ ਨਵੇਂ ਸਾਂਸਦ ਵੀ ਬਣ ਚੁੱਕੇ ਨੇ ਰਾਜਸਥਾਨ ਤੋਂ, ਉਹਨਾਂ ਨੇ ਪਲਟਵਾਰ ਕੀਤਾ ਸੀ ਰਾਹੁਲ ਗਾਂਧੀ ਦੇ ਦਿੱਤੇ ਹੋਏ ਬਿਆਨਾਂ ਨੂੰ ਲੈ ਕੇ। ਬਿਆਨ ਤੇ ਵਿਵਾਦਿਤ ਨਹੀਂ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਸਪੋਕਸਮੈਨ ਬੁਲਾਰੇ ਉਹਨਾਂ ਬਿਆਨਾਂ ਨੂੰ ਤੋੜ ਤੇ ਮਰੋੜ ਕੇ ਪੇਸ਼ ਕਰ ਰਹੀ ਹੈ। ਇਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਵੱਡੀ ਹਲਚਲ ਮਚ ਚੁੱਕੀ ਹੈ ਪੂਰੇ ਭਾਰਤ ਦੇ ਸਿਆਸਤ ਦੇ ਵਿੱਚ। ਇੱਧਰ ਕਾਂਗਰਸ ਪਾਰਟੀ ਵਾਲੇ ਵੀ ਆਪਦੀ ਆਈ ਤੇ ਆ ਗਏ ਨੇ। ਦੱਸ ਦਈਏ ਕਿ ਕਰਨਾਟਕ ਪ੍ਰਦੇਸ਼ ਕਾਂਗਰਸ ਨੇ ਇੱਕ ਵੱਡਾ ਹਮਲਾ ਬੋਲਿਆ ਹੈ Ravneet Bittu ਤੇ। Ravneet Bittu ਤੇ ਐਫ ਆਈ ਆਰ ਦਰਜ ਹੋ ਗਈ ਹੈ। ਦੱਸ ਦਈਏ ਕਿ ਧਾਰਾ ਤਿੰਨ ਸੌ ਤਰਵੰਜਾ ਦੋ, ਇੱਕ ਸੌ ਬਾਨਵੇਂ, ਇੱਕ ਸੌ ਛਿਆਨਵੇਂ ਤਹਿਤ ਪਰਚਾ ਦਰਜ ਦਰਜ ਕਰ ਲਿਆ ਹੈ ਰਵਨੀਤ ਬਿੱਟੂ ਤੇ। ਅੰਤ ਕਾਂਗਰਸ ਜਿਹੜੀ ਪ੍ਰਦੇਸ਼ ਕਰਨਾਟਕਾ ਤੋਂ, ਯਾਨੀ ਕਿ ਕਰਨਾਟਕ ਤੋਂ ਝਟਕਾ ਲੱਗਿਆ ਹੈ ਨਵੇਂ ਬਣੇ ਕੇਂਦਰੀ ਮੰਤਰੀ Ravneet Bittu ਨੂੰ। Ravneet Bittu ਪਹਿਲਾਂ ਸਭ ਤੋਂ ਵੱਡੇ ਫੈਨ ਸੀ ਰਾਹੁਲ ਗਾਂਧੀ ਦੇ, ਰਾਹੁਲ ਗਾਂਧੀ ਤੋਂ ਬਿਨਾਂ ਕੋਈ ਵੀ ਗੱਲ ਨਹੀਂ ਕਰਦੇ ਸੀ, ਲੇਕਿਨ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਿਵੇਂ ਹੀ ਕਾਂਗਰਸ ਪਾਰਟੀ ਨੂੰ ਅਲਵਿਦਾ ਕੀਤਾ ਅਤੇ ਕੂਚ ਕਰ ਗਿਆ, ਲੋਕ ਸਭਾ ਲੋਕ ਸਭਾ ਦੀਆਂ ਚੋਣਾਂ ਤੋਂ ਇੱਕ ਮਹੀਨਾ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲ, ਭਾਰਤੀ ਜਨਤਾ ਪਾਰਟੀ ਨੇ ਟਿਕਟ ਵੀ ਦਿੱਤੀ ਹਲਕਾ ਲੁਧਿਆਣੇ ਤੋਂ, ਲੇਕਿਨ ਹਾਰ ਜਾਂਦੇ ਨੇ। ਹਾਰਨ ਦੇ ਬਾਵਜੂਦ ਵੀ ਇੱਕ ਸਿੱਖ ਚਿਹਰੇ ਵਾਲਾ ਪੱਤਾ ਖੇਡਿਆ ਗਿਆ, ਕਿਉਂਕਿ ਜੇ ਗੱਲ ਕਰੀਏ Ravneet Bittu ਦੀ, Ravneet Bittu ਦਾ ਸਿਆਸੀ ਕੈਰੀਅਰ, ਜਿਹੜੀ ਸਿਆਸੀ ਕੈਰੀਅਰ ਦੀ ਜੜ੍ਹ ਹੈ, ਜਿਹੜੀ ਹੋਂਦ ਹੈ, ਉਹ ਕਾਂਗਰਸ ਪਾਰਟੀ ਮੰਨੀ ਜਾਂਦੀ ਹੈ। ਲੇਕਿਨ ਹੁਣ ਕੀ ਕਿਹਾ ਸੀ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ? ਆਪਣੇ ਬਿਆਨਾਂ ਦੇ ਵਿੱਚ ਕਿਹਾ ਸੀ ਕਿ Ravneet Bittu ਨੇ ਕਿਹਾ ਸੀ ਆਪਣੇ ਬਿਆਨਾਂ ਦੇ ਵਿੱਚ ਕਿ ਜਿਹੜੇ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਨੇ, ਉਹ ਇੱਕ ਨੰਬਰ ਦੇ ਅੱਤਵਾਦੀ ਨੇ। ਉਹਨਾਂ ਦੇ ਤੋਂ ਰਾਹੁਲ ਗਾਂਧੀ ਅਤੇ ਰਾਹੁਲ ਗਾਂਧੀ ਦੇ ਪਰਿਵਾਰ ਤੋਂ ਵੱਡਾ ਕੋਈ ਭਾਰਤ ਦੇ ਵਿੱਚ ਅੱਤਵਾਦੀ ਨਹੀਂ ਹੋ ਸਕਦਾ। ਇਸ ਦਿੱਤੇ ਹੋਏ ਵਿਵਾਦਤ ਦੇ ਕਾਰਨ Ravneet Bittu ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਅਤੇ Ravneet Bittu ਤੇ ਐਫ ਆਈ ਆਰ ਦਰਜ ਹੋ ਗਈ ਹੈ। ਦੱਸ ਦਈਏ, ਕਰਨਾਟਕਾ ਯਾਨੀ ਕਿ ਪ੍ਰਦੇਸ਼ ਕਾਂਗਰਸ ਸਰਕਾਰ ਨੇ ਝਟਕਾ ਦੇ ਦਿੱਤਾ ਹੈ Ravneet Bittu ਨੂੰ। ਹੁਣ ਦੇਖਣਾ ਹੋਵੇਗਾ ਕਿ Ravneet Bittu ਇਹਨਾਂ ਮੁਸ਼ਕਲਾਂ ਤੋਂ ਬਚ ਪਾਉਂਦੇ ਨੇ ਜਾਂ ਨਹੀਂ। ਐਫ ਆਈ ਆਰ ਹੋ ਗਈ ਹੈ ਦਰਜ Ravneet Bittu ਦੇ ਵਿਵਾਦਤ ਬਿਆਨਾਂ ਤੇ, ਜਿਸ ਵਿੱਚ ਉਸਨੇ ਰਾਹੁਲ ਗਾਂਧੀ ਨੂੰ ਅਤੇ ਰਾਹੁਲ ਗਾਂਧੀ ਦੇ ਪਰਿਵਾਰ ਨੂੰ ਇੱਕ ਨੰਬਰ ਦਾ ਅੱਤਵਾਦੀ ਕਿਹਾ ਸੀ ਕਿ ਇਹਨਾਂ ਤੋਂ ਖਤਰਨਾਕ ਅੱਤਵਾਦੀ ਭਾਰਤ ਦੇ ਵਿੱਚ ਕੋਈ ਹੋਰ ਹੋ ਨਹੀਂ ਸਕਦਾ। ਧੰਨਵਾਦ।